ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਹੀ ਹੈ। ਔਰ ਵਾਇਰਲ ਕੀ ਹੋ ਰਹੀ ਹੈ ਵੀਡੀਓ, ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ, ਕਿਉਂਕਿ ਦਰਅਸਲ ਹਾਈਵੇ ਤੇ ਇੱਕ ਹਾਦਸਾ ਹੋਇਆ ਸੀ, ਇੱਕ ਟਰੱਕ ਪੂਰਾ ਦਾ ਪੂਰਾ ਪਲਟ ਗਿਆ ਸੀ। ਬੂਟਾਂ ਦੇ ਡੱਬੇ ਲੈ ਕੇ, ਬੂਟਾਂ ਦਾ ਕਨਸਾਈਨਮੈਂਟ ਲੈ ਕੇ ਉਹ ਟਰੱਕ ਜਾ ਰਿਹਾ ਸੀ। ਉਹ ਟਰੱਕ ਅਚਾਨਕ ਪਲਟ ਗਿਆ ਤੇ ਲੋਕਾਂ ਨੇ ਅ, ਮਦਦ ਕਰਨ ਦੀ ਥਾਂ ਦੇਖੋ ਕੀ ਕੀਤਾ। ਲੋਕਾਂ ਦਾ ਕਾਰਾ ਜੋ ਹੈ, ਲੋਕਾਂ ਦੀ ਨੀਅਤ ਜੋ ਹੈ, ਦੇਖੋ ਕਿਸ ਕਦਰ ਅ, ਖਰਾਬ ਇਸ ਵੀਡੀਓ ਦੇ ਵਿੱਚ ਨਜ਼ਰ ਆਈ ਹੈ। ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਸਮਾਨ ਜੋ ਟਰੱਕ ਪਲਟਿਆ, ਉਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਇਕੱਠਾ ਕਰਕੇ ਦੇਣ ਦੀ ਥਾਂ ਲੋਕ ਬੂਟਾਂ ਦੇ ਡੱਬੇ ਹੀ ਚੁੱਕ ਕੇ ਭੱਜ ਗਏ। ਡੱਬੇ ਦੇ ਡੱਬੇ ਲੋਕਾਂ ਨੇ ਬੂਟਾਂ ਦੇ ਚੁੱਕ ਲਏ ਤੇ ਭੱਜ ਕੇ ਫਰਾਰ ਹੋਣ ਦੇ ਵਿੱਚ ਬਿਲਕੁਲ ਸਮਾਂ ਨਹੀਂ ਲਾਇਆ। ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ ਹੈ, ਵੀਡੀਓ ਕੈਦ ਕਰ ਲਈ ਹੈ ਤੇ ਉਹ ਲਗਾਤਾਰ ਲਾਹਨਤਾਂ ਵੀ ਪਾ ਰਿਹਾ ਹੈ ਕਿ ਹੋਰ ਕੁਝ ਨਾ ਕਰਿਓ, ਤੁਸੀਂ ਆਹੀ ਕੰਮ ਕਰਿਓ। ਦੱਸ ਦਈਏ ਕਿ ਪਟਿਆਲਾ ਦੇ ਰਾਜਪੁਰਾ ਰੋਡ ਦਾ ਇਹ ਮਾਮਲਾ ਹੈ, ਰਾਜਪੁਰਾ ਰੋਡ ਦੀ ਇਹ ਵੀਡੀਓ ਹੈ। ਸਨੌਰ ਦੇ ਲਾਗੇ ਛਾਗੇ ਇਹ ਜੋ ਹਾਦਸਾ ਹੈ ਉਹ ਵਾਪਰਿਆ ਸੀ। ਟਰੱਕ ਪਲਟ ਗਿਆ ਸੀ, ਬੂਟਾਂ ਦੇ ਡੱਬੇ ਸੀਗੇ ਉਸ ਟਰੱਕ ਦੇ ਵਿੱਚ, ਕਿਤੇ ਜ਼ਾਹਿਰ ਜਿਹੀ ਗੱਲ ਹੈ ਆਰਡਰ ਦੇਣ ਜਾ ਰਿਹਾ ਹੋਣਾ, ਪਰ ਰਸਤੇ ਦੇ ਵਿੱਚ ਹੀ ਉਹ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਜਦੋਂ ਪਲਟਦਾ ਹੈ ਉਸ ਤੋਂ ਬਾਅਦ ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਜੋ ਨੁਕਸਾਨ ਹੋਇਆ ਹੈ ਸਮਾਨ ਨੂੰ ਇਕੱਠਾ ਕਰਕੇ ਅਸੀਂ ਅ, ਉਸ ਤੋਂ ਉਸ ਤੱਕ ਪਹੁੰਚਾਈਏ, ਲੋਕਾਂ ਨੇ ਕੀ ਕੀਤਾ ਕਿ ਆਪਣੇ ਆਪਣੇ ਮੁਤਾਬਕ ਜਿੰਨੇ ਹੱਥ ਲੱਗੇ ਡੱਬੇ ਬੂਟਾਂ ਦੇ ਚੁੱਕ ਕੇ ਭੱਜਣ ਦੇ ਵਿੱਚ ਸਮਾਂ ਹੀ ਨਹੀਂ ਲਾਇਆ। ਜਿਸ ਦਾ ਜਿਸ ਤਰੀਕੇ ਦਾ ਲੱਗਾ ਉਹਨਾਂ ਨੇ ਡੱਬੇ ਚੱਕੇ ਤੇ ਭੱਜ ਗਏ। ਦੱਸ ਦਈਏ ਇਹ ਜੋ ਵੀਡੀਓ ਹੈ, ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ। ਸੋ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਅਸੀਂ ਦੇਖਦੇ ਹਾਂ ਕਿ ਅਜਿਹੇ ਹਾਦਸੇ ਹੁੰਦੇ ਨੇ ਤੇ ਸਮਾਨ ਜਦੋਂ ਡੁੱਲ ਜਾਂਦਾ ਹੈ, ਤੇਲ ਦੇ ਟੈਂਕਰ ਡੁੱਲ ਜਾਂਦੇ ਨੇ ਤੇ ਲੋਕ ਤੇਲ ਭਰ ਕੇ ਭੱਜ ਜਾਂਦੇ ਨੇ। ਕੁਝ ਦਿਨਾਂ ਪਹਿਲਾਂ ਇੱਕ ਹੋਰ ਵੀਡੀਓ ਆਈ ਸੀ ਕਿ ਸੇਬ ਡਿੱਗ ਗਏ ਸੀ, ਜੋ ਪਲਟਿਆ ਸੀ ਟਰੱਕ, ਲੋਕੀ ਸੇਬ ਚੁੱਕ ਕੇ ਭੱਜ ਰਹੇ ਸੀ। ਪਰ ਦੂਜੇ ਪਾਸੇ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਲੋਕ ਮਦਦ ਕਰਦੇ ਨੇ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅਜਿਹਾ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਨੇ। ਪਰ ਇਹ ਤਸਵੀਰ ਤਾਂ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਜੋ ਵੀ ਇਹ ਵੀਡੀਓ ਦੇਖ ਰਿਹਾ ਹੈ ਰੱਜ ਕੇ ਇਹਨਾਂ ਲੋਕਾਂ ਨੂੰ ਲਾਹਨਤਾਂ ਹੀ ਪਾ ਰਿਹਾ ਹੈ ਕਿ ਤੁਸੀਂ ਮਤਲਬ ਇੰਨੇ ਕੁ ਜੋਗੇ ਹੋ ਕਿ ਕਿਸੇ ਦਾ ਸਮਾਨ ਡਿੱਗਿਆ, ਉਸ ਦੀ ਮਦਦ ਕਰਨ ਦੀ ਥਾਂ ਤੁਸੀਂ ਉਹ ਚੱਕ ਕੇ ਹੀ ਭੱਜ ਗਏ। ਇੱਕ ਵਾਰ ਫਿਰ ਤੋਂ ਤੁਸੀਂ ਇਹ ਪੂਰੀ ਵੀਡੀਓ ਦੇਖੋ ਤੇ ਜੋ ਬੰਦਾ ਵੀਡੀਓ ਬਣਾ ਰਿਹਾ ਹੈ, ਬਕਾਇਦਾ ਵੀਡੀਓ ਬਣਾਉਂਦਾ ਬਣਾਉਂਦਾ ਉਹ ਲਾਹਨਤਾਂ ਵੀ ਪਾ ਰਿਹਾ ਹੈ। ਕੀ ਕੁਝ ਕਹਿ ਰਿਹਾ ਹੈ ਇਸ ਵੀਡੀਓ ਦੇ ਵਿੱਚ, ਤੁਸੀਂ ਜ਼ਰੂਰ ਸੁਣੋ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਜਾ ਕੇ, ਲਿਆ ਜਾ ਕੇ ਲੈ। ਹਾਏ ਹਾਏ ਓਏ, ਆ ਦੇਖੋ ਓਏ, ਤੁਹਾਡੀ ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ ਇਹ ਗਰੀਬ ਦੇ ਚੱਕੋ ਤੁਸੀਂ।
ਗੱਡੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਹੀ ਹੈ ਔਰ ਵਾਇਰਲ ਕੀ ਹੋ ਰਹੀ ਹੈ ਵੀਡੀਓ, ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ, ਕਿਉਂਕਿ ਦਰਅਸਲ ਹਾਈਵੇ ਤੇ ਇੱਕ ਹਾਦਸਾ ਹੋਇਆ ਸੀ, ਇੱਕ ਟਰੱਕ ਪੂਰਾ ਦਾ ਪੂਰਾ ਪਲਟ ਗਿਆ ਸੀ। ਬੂਟਾਂ ਦੇ ਡੱਬੇ ਲੈ ਕੇ, ਬੂਟਾਂ ਦਾ ਕਨਸਾਈਨਮੈਂਟ ਲੈ ਕੇ ਉਹ ਟਰੱਕ ਜਾ ਰਿਹਾ ਸੀ। ਉਹ ਟਰੱਕ ਅਚਾਨਕ ਪਲਟ ਗਿਆ ਤੇ ਲੋਕਾਂ ਨੇ ਅ, ਮਦਦ ਕਰਨ ਦੀ ਥਾਂ ਦੇਖੋ ਕੀ ਕੀਤਾ। ਲੋਕਾਂ ਦਾ ਕਾਰਾ ਜੋ ਹੈ, ਲੋਕਾਂ ਦੀ ਨੀਅਤ ਜੋ ਹੈ, ਦੇਖੋ ਕਿਸ ਕਦਰ ਅ, ਖਰਾਬ ਇਸ ਵੀਡੀਓ ਦੇ ਵਿੱਚ ਨਜ਼ਰ ਆਈ ਹੈ। ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਸਮਾਨ ਜੋ ਟਰੱਕ ਪਲਟਿਆ, ਉਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਇਕੱਠਾ ਕਰਕੇ ਦੇਣ ਦੀ ਥਾਂ ਲੋਕ ਬੂਟਾਂ ਦੇ ਡੱਬੇ ਹੀ ਚੁੱਕ ਕੇ ਭੱਜ ਗਏ। ਡੱਬੇ ਦੇ ਡੱਬੇ ਲੋਕਾਂ ਨੇ ਬੂਟਾਂ ਦੇ ਚੁੱਕ ਲਏ ਤੇ ਭੱਜ ਕੇ ਫਰਾਰ ਹੋਣ ਦੇ ਵਿੱਚ ਬਿਲਕੁਲ ਸਮਾਂ ਨਹੀਂ ਲਾਇਆ। ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ ਹੈ, ਵੀਡੀਓ ਕੈਦ ਕਰ ਲਈ ਹੈ ਤੇ ਉਹ ਲਗਾਤਾਰ ਲਾਹਨਤਾਂ ਵੀ ਪਾ ਰਿਹਾ ਹੈ ਕਿ ਹੋਰ ਕੁਝ ਨਾ ਕਰਿਓ, ਤੁਸੀਂ ਆਹੀ ਕੰਮ ਕਰਿਓ। ਦੱਸ ਦਈਏ ਕਿ ਪਟਿਆਲਾ ਦੇ ਰਾਜਪੁਰਾ ਰੋਡ ਦਾ ਇਹ ਮਾਮਲਾ ਹੈ, ਰਾਜਪੁਰਾ ਰੋਡ ਦੀ ਇਹ ਵੀਡੀਓ ਹੈ। ਸਨੌਰ ਦੇ ਲਾਗੇ ਛਾਗੇ ਇਹ ਜੋ ਹਾਦਸਾ ਹੈ ਉਹ ਵਾਪਰਿਆ ਸੀ। ਟਰੱਕ ਪਲਟ ਗਿਆ ਸੀ, ਬੂਟਾਂ ਦੇ ਡੱਬੇ ਸੀਗੇ ਉਸ ਟਰੱਕ ਦੇ ਵਿੱਚ, ਕਿਤੇ ਜ਼ਾਹਿਰ ਜਿਹੀ ਗੱਲ ਹੈ ਆਰਡਰ ਦੇਣ ਜਾ ਰਿਹਾ ਹੋਣਾ, ਪਰ ਰਸਤੇ ਦੇ ਵਿੱਚ ਹੀ ਉਹ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਜਦੋਂ ਪਲਟਦਾ ਹੈ ਉਸ ਤੋਂ ਬਾਅਦ ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਜੋ ਨੁਕਸਾਨ ਹੋਇਆ ਹੈ ਸਮਾਨ ਨੂੰ ਇਕੱਠਾ ਕਰਕੇ ਅਸੀਂ ਅ, ਉਸ ਤੋਂ ਉਸ ਤੱਕ ਪਹੁੰਚਾਈਏ, ਲੋਕਾਂ ਨੇ ਕੀ ਕੀਤਾ ਕਿ ਆਪਣੇ ਆਪਣੇ ਮੁਤਾਬਕ ਜਿੰਨੇ ਹੱਥ ਲੱਗੇ ਡੱਬੇ ਬੂਟਾਂ ਦੇ ਚੁੱਕ ਕੇ ਭੱਜਣ ਦੇ ਵਿੱਚ ਸਮਾਂ ਹੀ ਨਹੀਂ ਲਾਇਆ। ਜਿਸ ਦਾ ਜਿਸ ਤਰੀਕੇ ਦਾ ਲੱਗਾ ਉਹਨਾਂ ਨੇ ਡੱਬੇ ਚੱਕੇ ਤੇ ਭੱਜ ਗਏ। ਦੱਸ ਦਈਏ ਇਹ ਜੋ ਵੀਡੀਓ ਹੈ, ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ। ਸੋ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਅਸੀਂ ਦੇਖਦੇ ਹਾਂ ਕਿ ਅਜਿਹੇ ਹਾਦਸੇ ਹੁੰਦੇ ਨੇ ਤੇ ਸਮਾਨ ਜਦੋਂ ਡੁੱਲ ਜਾਂਦਾ ਹੈ, ਤੇਲ ਦੇ ਟੈਂਕਰ ਡੁੱਲ ਜਾਂਦੇ ਨੇ ਤੇ ਲੋਕ ਤੇਲ ਭਰ ਕੇ ਭੱਜ ਜਾਂਦੇ ਨੇ। ਕੁਝ ਦਿਨਾਂ ਪਹਿਲਾਂ ਇੱਕ ਹੋਰ ਵੀਡੀਓ ਆਈ ਸੀ ਕਿ ਸੇਬ ਅ, ਡਿੱਗ ਗਏ ਸੀ, ਜੋ ਪਲਟਿਆ ਸੀ ਟਰੱਕ, ਲੋਕੀ ਸੇਬ ਚੁੱਕ ਕੇ ਭੱਜ ਰਹੇ ਸੀ। ਪਰ ਦੂਜੇ ਪਾਸੇ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਲੋਕ ਮਦਦ ਕਰਦੇ ਨੇ ਔਰ punjab ਦੇ ਵਿੱਚ ਖਾਸ ਕਰਕੇ ਅਜਿਹਾ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਨੇ। ਪਰ ਇਹ ਤਸਵੀਰ ਤਾਂ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਜੋ ਵੀ ਇਹ ਵੀਡੀਓ ਦੇਖ ਰਿਹਾ ਹੈ ਰੱਜ ਕੇ ਇਹਨਾਂ ਲੋਕਾਂ ਨੂੰ ਲਾਹਨਤਾਂ ਹੀ ਪਾ ਰਿਹਾ ਹੈ ਕਿ ਤੁਸੀਂ ਮਤਲਬ ਇੰਨੇ ਕੁ ਜੋਗੇ ਹੋ ਕਿ ਕਿਸੇ ਦਾ ਸਮਾਨ ਡਿੱਗਿਆ, ਉਸ ਦੀ ਮਦਦ ਕਰਨ ਦੀ ਥਾਂ ਤੁਸੀਂ ਉਹ ਚੱਕ ਕੇ ਹੀ ਭੱਜ ਗਏ। ਇੱਕ ਵਾਰ ਫਿਰ ਤੋਂ ਤੁਸੀਂ ਇਹ ਪੂਰੀ ਵੀਡੀਓ ਦੇਖੋ ਤੇ ਜੋ ਬੰਦਾ ਵੀਡੀਓ ਬਣਾ ਰਿਹਾ ਹੈ, ਬਕਾਇਦਾ ਵੀਡੀਓ ਬਣਾਉਂਦਾ ਬਣਾਉਂਦਾ ਉਹ ਲਾਹਨਤਾਂ ਵੀ ਪਾ ਰਿਹਾ ਹੈ। ਕੀ ਕੁਝ ਕਹਿ ਰਿਹਾ ਹੈ ਇਸ ਵੀਡੀਓ ਦੇ ਵਿੱਚ, ਤੁਸੀਂ ਜ਼ਰੂਰ ਸੁਣੋ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਜਾ ਕੇ, ਲਿਆ ਜਾ ਕੇ ਲੈ। ਹਾਏ ਹਾਏ ਓਏ, ਆ ਦੇਖੋ।
ਓਏ ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ ਇਹ ਗਰੀਬ ਦੇ ਚੱਕੋ ਤੁਸੀਂ ਗੱਡੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਹੀ ਹੈ ਔਰ ਵਾਇਰਲ ਕੀ ਹੋ ਰਹੀ ਹੈ ਵੀਡੀਓ, ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ, ਕਿਉਂਕਿ ਦਰਅਸਲ ਹਾਈਵੇ ਤੇ ਇੱਕ ਹਾਦਸਾ ਹੋਇਆ ਸੀ, ਇੱਕ ਟਰੱਕ ਪੂਰਾ ਦਾ ਪੂਰਾ ਪਲਟ ਗਿਆ ਸੀ। ਬੂਟਾਂ ਦੇ ਡੱਬੇ ਲੈ ਕੇ, ਬੂਟਾਂ ਦਾ ਕਨਸਾਈਨਮੈਂਟ ਲੈ ਕੇ ਉਹ ਟਰੱਕ ਜਾ ਰਿਹਾ ਸੀ। ਉਹ ਟਰੱਕ ਅਚਾਨਕ ਪਲਟ ਗਿਆ ਤੇ ਲੋਕਾਂ ਨੇ ਅ, ਮਦਦ ਕਰਨ ਦੀ ਥਾਂ ਦੇਖੋ ਕੀ ਕੀਤਾ। ਲੋਕਾਂ ਦਾ ਕਾਰਾ ਜੋ ਹੈ, ਲੋਕਾਂ ਦੀ ਨੀਅਤ ਜੋ ਹੈ, ਦੇਖੋ ਕਿਸ ਕਦਰ ਅ, ਖਰਾਬ ਇਸ ਵੀਡੀਓ ਦੇ ਵਿੱਚ ਨਜ਼ਰ ਆਈ ਹੈ। ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਸਮਾਨ ਜੋ ਟਰੱਕ ਪਲਟਿਆ, ਉਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਇਕੱਠਾ ਕਰਕੇ ਦੇਣ ਦੀ ਥਾਂ ਲੋਕ ਬੂਟਾਂ ਦੇ ਡੱਬੇ ਹੀ ਚੁੱਕ ਕੇ ਭੱਜ ਗਏ। ਡੱਬੇ ਦੇ ਡੱਬੇ ਲੋਕਾਂ ਨੇ ਬੂਟਾਂ ਦੇ ਚੁੱਕ ਲਏ ਤੇ ਭੱਜ ਕੇ ਫਰਾਰ ਹੋਣ ਦੇ ਵਿੱਚ ਬਿਲਕੁਲ ਸਮਾਂ ਨਹੀਂ ਲਾਇਆ। ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ ਹੈ, ਵੀਡੀਓ ਕੈਦ ਕਰ ਲਈ ਹੈ ਤੇ ਉਹ ਲਗਾਤਾਰ ਲਾਹਨਤਾਂ ਵੀ ਪਾ ਰਿਹਾ ਹੈ ਕਿ ਹੋਰ ਕੁਝ ਨਾ ਕਰਿਓ, ਤੁਸੀਂ ਆਹੀ ਕੰਮ ਕਰਿਓ। ਦੱਸ ਦਈਏ ਕਿ ਪਟਿਆਲਾ ਦੇ ਰਾਜਪੁਰਾ ਰੋਡ ਦਾ ਇਹ ਮਾਮਲਾ ਹੈ, ਰਾਜਪੁਰਾ ਰੋਡ ਦੀ ਇਹ ਵੀਡੀਓ ਹੈ। ਸਨੌਰ ਦੇ ਲਾਗੇ ਛਾਗੇ ਇਹ ਜੋ ਹਾਦਸਾ ਹੈ ਉਹ ਵਾਪਰਿਆ ਸੀ। ਟਰੱਕ ਪਲਟ ਗਿਆ ਸੀ, ਬੂਟਾਂ ਦੇ ਡੱਬੇ ਸੀਗੇ ਉਸ ਟਰੱਕ ਦੇ ਵਿੱਚ, ਕਿਤੇ ਜ਼ਾਹਿਰ ਜਿਹੀ ਗੱਲ ਹੈ ਆਰਡਰ ਦੇਣ ਜਾ ਰਿਹਾ ਹੋਣਾ, ਪਰ ਰਸਤੇ ਦੇ ਵਿੱਚ ਉਹ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਜਦੋਂ ਪਲਟਦਾ ਹੈ ਉਸ ਤੋਂ ਬਾਅਦ ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਜੋ ਨੁਕਸਾਨ ਹੋਇਆ ਹੈ ਸਮਾਨ ਨੂੰ ਇਕੱਠਾ ਕਰਕੇ ਅਸੀਂ ਅ, ਉਸ ਤੋਂ ਉਸ ਤੱਕ ਪਹੁੰਚਾਈਏ, ਲੋਕਾਂ ਨੇ ਕੀ ਕੀਤਾ ਕਿ ਆਪਣੇ ਆਪਣੇ ਮੁਤਾਬਕ ਜਿੰਨੇ ਹੱਥ ਲੱਗੇ ਡੱਬੇ ਬੂਟਾਂ ਦੇ ਚੁੱਕ ਕੇ ਭੱਜਣ ਦੇ ਵਿੱਚ ਸਮਾਂ ਹੀ ਨਹੀਂ ਲਾਇਆ। ਜਿਸ ਦਾ ਜਿਸ ਤਰੀਕੇ ਦਾ ਲੱਗਾ ਉਹਨਾਂ ਨੇ ਡੱਬੇ ਚੱਕੇ ਤੇ ਭੱਜ ਗਏ। ਦੱਸ ਦਈਏ ਇਹ ਜੋ ਵੀਡੀਓ ਹੈ, ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ। ਸੋ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਅਸੀਂ ਦੇਖਦੇ ਹਾਂ ਕਿ ਅਜਿਹੇ ਹਾਦਸੇ ਹੁੰਦੇ ਨੇ ਤੇ ਸਮਾਨ ਜਦੋਂ ਡੁੱਲ ਜਾਂਦਾ ਹੈ, ਤੇਲ ਦੇ ਟੈਂਕਰ ਡੁੱਲ ਜਾਂਦੇ ਨੇ ਤੇ ਲੋਕ ਤੇਲ ਭਰ ਕੇ ਭੱਜ ਜਾਂਦੇ ਨੇ। ਕੁਝ ਦਿਨਾਂ ਪਹਿਲਾਂ ਇੱਕ ਹੋਰ ਵੀਡੀਓ ਆਈ ਸੀ ਕਿ ਸੇਬ ਅ, ਡਿੱਗ ਗਏ ਸੀ, ਜੋ ਪਲਟਿਆ ਸੀ ਟਰੱਕ, ਲੋਕੀ ਸੇਬ ਚੁੱਕ ਕੇ ਭੱਜ ਰਹੇ ਸੀ। ਪਰ ਦੂਜੇ ਪਾਸੇ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀ ਨੇ ਜਿੱਥੇ ਲੋਕ ਮਦਦ ਕਰਦੇ ਨੇ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅਜਿਹਾ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਨੇ। ਪਰ ਇਹ ਤਸਵੀਰ ਤਾਂ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਜੋ ਵੀ ਇਹ ਵੀਡੀਓ ਦੇਖ ਰਿਹਾ ਹੈ ਰੱਜ ਕੇ ਇਹਨਾਂ ਲੋਕਾਂ ਨੂੰ ਲਾਹਨਤਾਂ ਹੀ ਪਾ ਰਿਹਾ ਹੈ ਕਿ ਤੁਸੀਂ ਮਤਲਬ ਇੰਨੇ ਕੁ ਜੋਗੇ ਹੋ ਕਿ ਕਿਸੇ ਦਾ ਸਮਾਨ ਡਿੱਗਿਆ, ਉਸ ਦੀ ਮਦਦ ਕਰਨ ਦੀ ਥਾਂ ਤੁਸੀਂ ਉਹ ਚੱਕ ਕੇ ਹੀ ਭੱਜ ਗਏ। ਇੱਕ ਵਾਰ ਫਿਰ ਤੋਂ ਤੁਸੀਂ ਇਹ ਪੂਰੀ ਵੀਡੀਓ ਦੇਖੋ ਤੇ ਜੋ ਬੰਦਾ ਵੀਡੀਓ ਬਣਾ ਰਿਹਾ ਹੈ, ਬਕਾਇਦਾ ਵੀਡੀਓ ਬਣਾਉਂਦਾ ਬਣਾਉਂਦਾ ਉਹ ਲਾਹਨਤਾਂ ਵੀ ਪਾ ਰਿਹਾ ਹੈ। ਕੀ ਕੁਝ ਕਹਿ ਰਿਹਾ ਹੈ ਇਸ ਵੀਡੀਓ ਦੇ ਵਿੱਚ, ਤੁਸੀਂ ਜ਼ਰੂਰ ਸੁਣੋ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ?
ਲਿਆ ਜਾ ਕੇ, ਲਿਆ ਜਾ ਕੇ ਲੈ। ਹਾਏ ਹਾਏ ਓਏ, ਆ ਦੇਖੋ ਓਏ, ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ, ਇਹ ਗਰੀਬ ਦੇ ਚੱਕੋ ਤੁਸੀਂ। ਗੱਡੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਹੀ ਹੈ ਔਰ ਵਾਇਰਲ ਕੀ ਹੋ ਰਹੀ ਹੈ ਵੀਡੀਓ, ਇਸ ਵੀਡੀਓ ਦੇ ਵਿੱਚ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ, ਕਿਉਂਕਿ ਦਰਅਸਲ ਹਾਈਵੇ ਤੇ ਇੱਕ ਹਾਦਸਾ ਹੋਇਆ ਸੀ, ਇੱਕ ਟਰੱਕ ਪੂਰਾ ਦਾ ਪੂਰਾ ਪਲਟ ਗਿਆ ਸੀ। ਬੂਟਾਂ ਦੇ ਡੱਬੇ ਲੈ ਕੇ, ਬੂਟਾਂ ਦਾ ਕਨਸਾਈਨਮੈਂਟ ਲੈ ਕੇ ਉਹ ਟਰੱਕ ਜਾ ਰਿਹਾ ਸੀ। ਉਹ ਟਰੱਕ ਅਚਾਨਕ ਪਲਟ ਗਿਆ ਤੇ ਲੋਕਾਂ ਨੇ ਅ, ਮਦਦ ਕਰਨ ਦੀ ਥਾਂ ਦੇਖੋ ਕੀ ਕੀਤਾ। ਲੋਕਾਂ ਦਾ ਕਾਰਾ ਜੋ ਹੈ, ਲੋਕਾਂ ਦੀ ਨੀਅਤ ਜੋ ਹੈ, ਦੇਖੋ ਕਿਸ ਕਦਰ ਅ, ਖਰਾਬ ਇਸ ਵੀਡੀਓ ਦੇ ਵਿੱਚ ਨਜ਼ਰ ਆਈ ਹੈ। ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਸਮਾਨ ਜੋ ਟਰੱਕ ਪਲਟਿਆ, ਉਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਇਕੱਠਾ ਕਰਕੇ ਦੇਣ ਦੀ ਥਾਂ ਲੋਕ ਬੂਟਾਂ ਦੇ ਡੱਬੇ ਹੀ ਚੁੱਕ ਕੇ ਭੱਜ ਗਏ। ਡੱਬੇ ਦੇ ਡੱਬੇ ਲੋਕਾਂ ਨੇ ਬੂਟਾਂ ਦੇ ਚੁੱਕ ਲਏ ਤੇ ਭੱਜ ਕੇ ਫਰਾਰ ਹੋਣ ਦੇ ਵਿੱਚ ਬਿਲਕੁਲ ਸਮਾਂ ਨਹੀਂ ਲਾਇਆ। ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ ਹੈ, ਵੀਡੀਓ ਕੈਦ ਕਰ ਲਈ ਹੈ ਤੇ ਉਹ ਲਗਾਤਾਰ ਲਾਹਨਤਾਂ ਵੀ ਪਾ ਰਿਹਾ ਹੈ ਕਿ ਹੋਰ ਕੁਝ ਨਾ ਕਰਿਓ, ਤੁਸੀਂ ਆਹੀ ਕੰਮ ਕਰਿਓ। ਦੱਸ ਦਈਏ ਕਿ ਪਟਿਆਲਾ ਦੇ ਰਾਜਪੁਰਾ ਰੋਡ ਦਾ ਇਹ ਮਾਮਲਾ ਹੈ, ਰਾਜਪੁਰਾ ਰੋਡ ਦੀ ਇਹ ਵੀਡੀਓ ਹੈ। ਸਨੌਰ ਦੇ ਲਾਗੇ ਛਾਗੇ ਇਹ ਜੋ ਹਾਦਸਾ ਹੈ ਉਹ ਵਾਪਰਿਆ ਸੀ। ਟਰੱਕ ਪਲਟ ਗਿਆ ਸੀ, ਬੂਟਾਂ ਦੇ ਡੱਬੇ ਸੀਗੇ ਉਸ ਟਰੱਕ ਦੇ ਵਿੱਚ। ਕਿਤੇ ਜ਼ਾਹਿਰ ਜਿਹੀ ਗੱਲ ਹੈ ਆਰਡਰ ਦੇਣ ਜਾ ਰਿਹਾ ਹੋਣਾ, ਪਰ ਰਸਤੇ ਦੇ ਵਿੱਚ ਹੀ ਉਹ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਜਦੋਂ ਪਲਟਦਾ ਹੈ ਉਸ ਤੋਂ ਬਾਅਦ ਉਸ ਦੀ ਮਦਦ ਕਰਨ ਦੀ ਥਾਂ ਕਿ ਉਸ ਦਾ ਜੋ ਨੁਕਸਾਨ ਹੋਇਆ ਹੈ ਸਮਾਨ ਨੂੰ ਇਕੱਠਾ ਕਰਕੇ ਅਸੀਂ ਅ, ਉਸ ਤੋਂ ਉਸ ਤੱਕ ਪਹੁੰਚਾਈਏ, ਲੋਕਾਂ ਨੇ ਕੀ ਕੀਤਾ ਕਿ ਆਪਣੇ ਆਪਣੇ ਮੁਤਾਬਕ ਜਿੰਨੇ ਹੱਥ ਲੱਗੇ ਡੱਬੇ ਬੂਟਾਂ ਦੇ ਚੁੱਕ ਕੇ ਭੱਜਣ ਦੇ ਵਿੱਚ ਸਮਾਂ ਹੀ ਨਹੀਂ ਲਾਇਆ। ਜਿਸ ਦਾ ਜਿਸ ਤਰੀਕੇ ਦਾ ਲੱਗਾ ਉਹਨਾਂ ਨੇ ਡੱਬੇ ਚੱਕੇ ਤੇ ਭੱਜ ਗਏ। ਦੱਸ ਦਈਏ ਇਹ ਜੋ ਵੀਡੀਓ ਹੈ, ਦੂਜੇ ਪਾਸੇ ਇੱਕ ਸ਼ਖਸ ਜਾ ਰਿਹਾ ਸੀ ਜਿਸ ਨੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓ ਬਣਾ ਲਈ। ਸੋ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਅਸੀਂ ਦੇਖਦੇ ਹਾਂ ਕਿ ਅਜਿਹੇ ਹਾਦਸੇ ਹੁੰਦੇ ਨੇ ਤੇ ਸਮਾਨ ਜਦੋਂ ਡੁੱਲ ਜਾਂਦਾ ਹੈ, ਤੇਲ ਦੇ ਟੈਂਕਰ ਡੁੱਲ ਜਾਂਦੇ ਨੇ ਤੇ ਲੋਕ ਤੇਲ ਭਰ ਕੇ ਭੱਜ ਜਾਂਦੇ ਨੇ। ਕੁਝ ਦਿਨਾਂ ਪਹਿਲਾਂ ਇੱਕ ਹੋਰ ਵੀਡੀਓ ਆਈ ਸੀ ਕਿ ਸੇਬ ਅ, ਡਿੱਗ ਗਏ ਸੀ, ਜੋ ਪਲਟਿਆ ਸੀ ਟਰੱਕ, ਲੋਕੀ ਸੇਬ ਚੁੱਕ ਕੇ ਭੱਜ ਰਹੇ ਸੀ। ਪਰ ਦੂਜੇ ਪਾਸੇ ਅਜਿਹੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਲੋਕ ਮਦਦ ਕਰਦੇ ਨੇ ਔਰ punjab ਦੇ ਵਿੱਚ ਖਾਸ ਕਰਕੇ ਅਜਿਹਾ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਨੇ, ਪਰ ਇਹ